ਦੋਸਤੋ, YouTube ਵਾਲਿਆਂ ਨੇ ਆਪਾਂ ਨੂੰ ਪਤਾ ਨਹੀਂ ਕੀ ਡੱਬਾ ਜਿਹਾ ਭੇਜਿਆ ਤੇ ਵੇਹਨੇ ਕੀ ਸੱਪ ਕੱਢਦਾ ਏ।
ਲਓ ਜੀ, ਆ ਗਿਆ ਜੀ। ਤੁਹਾਡੇ ਸਾਰਿਆਂ ਦੀਆਂ ਦੁਆਵਾਂ, ਪਿਆਰ ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਸਾਨੂੰ YouTube ਵੱਲੋਂ ਇਹ ਪਲੇ ਬਟਨ ਆ ਗਿਆ ਜੀ। ਤੁਹਾਡਾ ਸਾਰਿਆਂ ਦਾ ਦਿਲੋਂ thank you. ਬਸ ਇਸੇ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹੋ ਤੇ ਦੱਬ ਕੇ ਸਾਡੀਆਂ ਵੀਡੀਓ ਨੂੰ ਸ਼ੇਅਰ ਸਪੋਰਟ ਕਰਦੇ ਰਹੋ। Thank you, love you all.
ਉਹ ਖੋਤਾ ਕਿੱਥੇ ਲਈ ਫਿਰਨ ਡਿਆ?
ਸਾਲਿਆ ਅੰਨ੍ਹਾ ਵਾ, ਕੁੱਤਾ ਆ।
ਮੈਂ ਵੀ ਕੁੱਤੇ ਨੂੰ ਹੀ ਪੁੱਛਣ ਡਿਆ।
Welcome to my channel Jodh Gill Vlogs. Please subscribe this channel and press the bell icon.